ਨੂੰ ਜੀ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਸਭ ਠੀਕ ਠਾਕ ਰਹਿਣ। ਤੇ ਹਮੇਸ਼ਾ ਨਾ ਪੋਜ਼ਿਟਿਵ ਸੋਚਣਾ ਚਾਹੀਦਾ ਆ ਤੇ ਬੰਦੇ ਨੂੰ ਇਹ ਦੂਸਰਿਆਂ ਤੋਂ ਉਮੀਦਾਂ ਕਰਨੀਆਂ ਛੱਡ ਦੇਣੀਆਂ ਚਾਹੀਦੀਆਂ ਨੇ ਤੇ ਖੁਦ ਹੀ ਖੁਸ਼ ਹੋਣਾ ਚਾਹੀਦਾ ਆ। ਜਿੰਨਾ ਮਾਈਂਡ ਤੁਸੀਂ ਨਾ ਬਿਜੀ ਰੱਖੋਗੇ ਆਪਣਾ ਤੇ ਓਨੇ ਤੁਸੀਂ ਵਧੀਆ ਰਹੋਗੇ ਲਾਈਫ 'ਚ। ਜੇ ਤੁਸੀਂ ਮਾਈਂਡ ਆਪਣਾ ਫ੍ਰੀ ਰੱਖੋਗੇ ਨਾ ਤੇ ਤੁਹਾਨੂੰ ਜਿਹੜਾ ਆ ਉਹ ਤੁਹਾਨੂੰ ਖੁਸ਼ ਨਹੀਂ ਰਹਿਣ ਦੇਗਾ, ਤੁਹਾਡਾ ਮਾਈਂਡ ਹੀ ਤੁਹਾਨੂੰ ਖੁਸ਼ ਨਹੀਂ ਰਹਿਣ ਦੇਗਾ, ਹੋਰ ਕਿਸੇ ਨੇ ਕੀ ਤੁਹਾਨੂੰ ਖੁਸ਼ ਰਹਿਣ ਦੇਣਾ, ਇਹੀ ਨਹੀਂ ਤੁਹਾਨੂੰ ਖੁਸ਼ ਰਹਿਣ ਦੇਗਾ। ਕਿਉਂਕਿ ਜੇ ਮਤਲਬ ਕਿ ਆਪਣਾ ਜਿੰਨਾ ਮਾਈਂਡ ਬਿਜੀ ਰਹੇਗਾ ਤੇ ਤੁਹਾਨੂੰ ਦੂਸਰੀਆਂ ਫਜ਼ੂਲ ਦੀਆਂ ਖ ਜਿਹੜੀਆਂ ਸੋਚਾਂ ਆ, ਪਾਸਟ ਦੀਆਂ ਸੋਚਾਂ ਆ, ਉਹਦੇ ਤੋਂ ਦੂਰ ਰੱਖੇਗਾ। ਠੀਕ ਹੈ, ਤੇ ਇਹਨੂੰ ਬਿਜੀ ਜ਼ਰੂਰ ਰੱਖਿਆ ਕਰੋ। ਤੇ ਅੱਜ ਵਾਲੀ ਬਹੁਤ ਹੀ ਮੈਂ ਜ਼ਿਆਦਾ ਤੁਹਾਡਾ ਟਾਈਮ ਜਿਹੜਾ ਉਹ ਵੇਸਟ ਨਾ ਕਰਾਂ ਤੇ ਅੱਜ ਵਾਲੀ ਜਿਹੜੀ ਆਪਾਂ ਵੀਡੀਓ ਬੜੀ ਸਪੈਸ਼ਲ ਆ ਤੇ ਵਧੀਆ ਆ, ਕਿਉਂਕਿ ਸਰਦੀਆਂ 'ਚ ਇਹ ਮਤਲਬ ਕਿ ਹਰ ਇੱਕ ਘਰ ਵਿੱਚ ਬਣਦੀ ਹੀ ਬਣਦੀ ਜ਼ਰੂਰ ਹੈ। ਤੇ ਉਹ ਅਸੀਂ ਅੱਜ ਬਹੁਤ ਹੀ ਵਧੀਆ ਜਿਹੜੀ ਆ ਅਚਾਰ ਦੀ ਰੈਸਪੀ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ। ਤੇ I hope ਤੁਹਾਨੂੰ ਵਧੀਆ ਲੱਗੇਗੀ ਤੇ ਜੇ ਵਧੀਆ ਲੱਗੇਗੀ ਤਾਂ ਪਲੀਜ਼ ਲਾਈਕ।
ਹਾਂਜੀ, ਤੇ ਅੱਜ ਵਾਲੀ ਰੈਸਪੀ ਵਿੱਚ ਜਿਹੜੀ ਬਣਾਉਣ ਲੱਗੇ ਅਸੀਂ ਅਚਾਰ ਨਿੰਬੂ ਦਾ ਬਹੁਤ ਹੀ ਯੂਨੀਕ ਤਰੀਕੇ ਨਾਲ। ਤੇ ਇਹਦੇ ਵਾਸਤੇ ਅਸੀਂ ਲੈ ਲੈਣਾ ਜੀ ਥੋੜ੍ਹਾ ਜਿਹਾ ਮੇਥੀ ਦਾਣਾ ਤੇ ਮੈਂ ਗੁਲਾਬ ਚੱਲ ਗੁਲਾਬ ਦੇ ਪੱਤੇ ਵੀ ਲੈ ਲਏ ਆ, ਲੌਂਗ, ਸੌਂਫ, ਜੀਰਾ, ਕਾਲੀਆਂ ਮਿਰਚਾਂ, ਦੂਸਰੀਆਂ ਸੁੱਕੀ ਲਾਲ ਮਿਰਚ ਤੇ ਥੋੜ੍ਹੇ ਜਿਹਾ ਸੁੰਡ ਦਾ ਟੁਕੜ ਇੱਕ ਪੀਸ, ਤੇ ਇਹਦੇ ਵਿੱਚ ਸੁੱਕਾ ਧਨੀਆ ਲੈ ਲਿਆ, ਇੱਕ ਥੋੜ੍ਹੀ ਜਿਹੀ ਲੈ ਲਈ ਜੀ ਸਰ੍ਹੋਂ, ਤੇ ਇਹਦੇ ਵਿੱਚ ਹਲਦੀ ਤੇ ਖੰਡ ਖੰਡ ਤੇ ਕਾਲਾ ਨਮਕ ਤੇ ਥੋੜ੍ਹੇ ਜਿਹੇ ਅਸੀਂ ਲਏ ਆ ਜੀ ਹਿੰਗ ਤੇ ਚਿੱਟਾ ਨਮਕ ਤੇ ਦੂਸ ਦੇਗੀ ਮਿਰਚ ਤੇ ਦੂਸਰੀ ਮਿਰਚ ਲਾਲ ਮਿਰਚ। ਤੇ ਇਹਦੇ ਵਿੱਚ ਤੁਸੀਂ ਮਸਾਲੇ, ਜੇ ਤੁਹਾਡਾ ਮੇਰਾ ਇੱਕ ਕੇ ਜੀ ਜਿਹੜੀ ਨਿੰਬੂ ਸੀ ਤੇ ਇੰਨਾ ਮਸਾਲਾ ਮੈਂ ਲਿਆ ਆ, ਜੇ ਤੁਹਾਡੇ ਨਿੰਬੂ ਜ਼ਿਆਦਾ ਹੋਣ ਤਾਂ ਤੁਸੀਂ ਜਿਹੜਾ ਮਸਾਲਾ ਉਹ ਜ਼ਿਆਦਾ ਲੈ ਸਕਦੇ, ਇਹਦੀ ਕੁਆਂਟਿਟੀ ਥੋੜ੍ਹੀ ਜਿਹੀ ਡਬਲ ਕਰ ਸਕਦੇ ਜੇ ਟੂ ਕੇ ਜੀ ਤੁਹਾਡੇ ਹੋਣ। ਤੇ ਹਾਂਜੀ, ਅਸੀਂ ਮਸਾਲੇ ਸਾਰੇ ਗਰਮ ਕਰ ਲਏ ਸੀ ਚੰਗੀ ਤਰ੍ਹਾਂ। ਜੇ ਗਰਮ ਕੀਤੇ ਹੋਣ ਮਸਾਲੇ, ਜਿੱਦਾਂ ਸੁੰਡ ਨੂੰ ਕੁੱਟਣਾ ਬਹੁਤ ਔਖਾ ਹੈ, ਬਟ ਇਹ ਗਰਮ ਸੀ ਤੇ ਗਰਮ ਗਰਮ ਇੱਕ ਮਿੰਟ ਵੀ ਨਹੀਂ ਲੱਗਦਾ ਇਸ ਨੂੰ ਕੁੱਟਣ 'ਤੇ, ਝੱਟ ਹੀ ਕੁੱਟੀ ਜਾਂਦੀ ਹੈ ਇਹਦੇ ਵਿੱਚ। ਕਿਉਂਕਿ ਉੱਦਾਂ ਮਸਾਲੇ ਤੁਸੀਂ ਮਿਕਸਰ ਗ੍ਰਾਈਂਡਰ ਵਿੱਚ ਵੀ ਕੁੱਟ ਸਕਦੇ ਜੀ, ਬਟ ਇਹਦੇ ਵਿੱਚ ਟੇਸਟ ਜਿਹੜਾ ਕੁਛ ਅਲੱਗ ਆ, ਕਿਉਂਕਿ ਇਹਦੇ ਵਿੱਚ ਇੱਕ ਫਾਇਦਾ ਇਹ ਹੁੰਦਾ ਕਿ ਆਪਾਂ ਗਰਮ ਗਰਮ ਨੂੰ ਕੁੱਟ ਸਕਦੇ ਹਾਂ, ਬਟ ਮਿਕਸਰ ਗ੍ਰਾਈਂਡਰ ਵਿੱਚ ਆਪਾਂ ਗਰਮ ਮਸਾਲਿਆਂ ਨੂੰ ਨਹੀਂ ਕੁੱਟ ਸਕਦੇ। ਜੇ ਗਰਮ ਆਪਾਂ ਕੁੱਟਾਂਗੇ ਤਾਂ ਉਹਦੇ ਵਿੱਚ ਗੈਸ ਬਣ ਜਾਂਦੀ ਹੈ ਤੇ ਡੱਬਾ ਖੁੱਲ੍ਹ ਜਾਂਦਾ ਹੈ। ਤੇ ਇਹਦੇ ਵਿੱਚ ਅਸੀਂ ਗਰਮ ਗਰਮ ਮਸਾਲੇ ਕੁੱਟਾਂਗੇ ਤੇ ਮਸਾਲੇ ਝਟਪਟ ਹੀ ਜਿਹੜੇ ਕੁੱਟ ਕੇ ਤਿਆਰ ਹੋ ਜਾਣਗੇ। ਤੇ ਹੁਣ ਮੇਰੀ ਸੁੰਡ ਜਿਹੜੀ ਆ ਕੁੱਟੀ ਗਈ ਹੈ। ਪਹਿਲਾਂ ਮੈਂ ਸੋਚਿਆ ਸੀ ਕਿ ਇੱਦਾਂ ਹੀ ਪਾ ਦਿੰਦੀ ਹਾਂ, ਬਟ ਫਿਰ ਵੀ ਜਿਹਦੇ ਵਿੱਚ ਥੋੜ੍ਹੀ ਥੋੜ੍ਹੀ ਨਾ ਉਹਦੇ ਵਿੱਚ ਥੋੜ੍ਹਾ ਜਿਹਾ ਸਾਬਤ ਜਿਹੜਾ ਬਚ ਜਾਂਦਾ ਥੋੜ੍ਹਾ, ਮਤਲਬ ਕਿ ਇਹਦੇ ਵਿੱਚ ਥੋੜ੍ਹੀ ਤਾਰਾਂ ਜਿਹੀਆਂ ਰਹਿ ਹੁੰਦੀਆਂ ਨੇ, ਤਾਂ ਉਹ ਮੈਂ ਫਿਰ ਛਾਣ ਹੀ ਲਿਆ, ਬੈਟਰ then ਕਿ ਬਾਅਦ ਵਿੱਚ ਪਛਤਾਉਣਾ ਆ, ਅਤੇ ਉਸ ਤੋਂ ਪਹਿਲਾਂ ਹੀ ਤੁਸੀਂ ਇਸ ਨੂੰ ਕਰ ਲਓ, ਕਿਉਂਕਿ ਅਚਾਰ ਪਾਉਣ ਦਾ ਕੋਈ ਵੀ ਰਿਸਕ ਜਿਹੜਾ ਉਹ ਨਹੀਂ ਲੈਣਾ ਚਾਹੀਦਾ। ਅਤੇ ਫਿਰ ਮੈਂ ਜਿਹੜੀਆਂ ਮਿਰਚਾਂ ਜਿਹੜੀਆਂ ਕੁੱਟ ਲਿਆ ਸੀ, ਬਸ ਮਸਾਲਾ ਕੁੱਟਣ 'ਚ ਕੋਈ ਵੀ ਤੁਹਾਨੂੰ ਜ਼ਿਆਦਾ ਟਾਈਮ ਨਹੀਂ ਲੱਗੇਗਾ। ਹਾਂ, ਜੇ ਤੁਹਾਡੀ ਮਰਜ਼ੀ ਹੋਵੇ ਤਾਂ ਤੁਸੀਂ ਇਸ ਨੂੰ ਮਿਕਸਰ ਗ੍ਰਾਈਂਡਰ ਵਿੱਚ ਵੀ ਤੁਸੀਂ ਉਹਦੇ ਵਿੱਚ ਪੀਸ ਸਕਦੇ ਜੇ, ਕੋਈ ਇਸ਼ੂ ਨਹੀਂ ਹੈਗਾ, ਸੇਮ ਟੇਸਟ ਆਵੇਗਾ, ਬਟ ਇਹਦਾ ਟੇਸਟ ਥੋੜ੍ਹਾ ਜਿਹਾ ਅਲੱਗ ਵੀ ਹੋ ਸਕਦਾ ਆ, ਕਿਉਂਕਿ ਜੇ ਆਮ ਤੌਰ 'ਤੇ ਜਿਹੜੇ ਪਿਛਲੇ ਮਸਾਲੇ ਜਿਹੜੀਆਂ ਬੀਬੀਆਂ ਅਚਾਰ ਪਾਉਂਦੀਆਂ ਸੀ ਅਤੇ ਉਹ ਇਹਦੇ ਵਿੱਚ ਹੀ ਜ਼ਿਆਦਾ ਕੁੱਟ ਕੇ ਅਚਾਰ ਪਾਉਂਦੀਆਂ ਸੀ, ਲਾਗੇ ਹੀ ਉਹ ਰੱਖ ਲੈਂਦੀਆਂ ਹੁੰਦੀਆਂ ਸੀ ਡੰਡਾ ਕੁੰਡਾ, ਅਤੇ ਉਹ ਨਾਲ ਨਾਲ ਹੀ ਕੁੱਟ ਕੇ ਜਿਹੜਾ ਮਸਾਲਾ ਜਿਹੜਾ ਉਹ ਤਿਆਰ ਕਰ ਲੈਂਦੀਆਂ ਸੀ। ਜ਼ਿਆਦਾ ਉਹਨਾਂ ਨੂੰ ਟਾਈਮ ਜਿਹੜਾ ਵਗੈਰਾ ਜਿਹੜਾ ਉਹ ਨਹੀਂ ਲੱਗਦਾ ਸੀ। ਇਹਦੇ ਵਿੱਚ ਮਸਾਲਾ ਥੋੜ੍ਹਾ ਜਿਹਾ ਜ਼ਿਆਦਾ ਮਤਲਬ ਕਿ ਨਹੀਂ ਹੁੰਦਾ, ਜ਼ਿਆਦਾ ਪਾਊਡਰ ਜਿਹਾ ਨਹੀਂ ਫੋਰਮ ਵਿੱਚ ਹੁੰਦਾ, ਥੋੜ੍ਹਾ ਜਿਹਾ ਮੋਟਾ ਰਹਿ ਜਾਂਦਾ ਹੈ। ਹਾਂਜੀ, ਅਤੇ ਨਿੰਬੂ ਮੇਰੇ ਜਿਹੜੇ ਮੈਂ ਦੋ ਦਿਨ ਧੁੱਪ ਵਿੱਚ ਰੱਖੇ ਸੀ, ਇਹਦੇ ਵਿੱਚ ਇਕੱਲਾ ਨਮਕ ਪਾ ਕੇ, ਹੋਰ ਕੁਛ ਨਹੀਂ ਸੀ ਪਾਇਆ। ਨਮਕ ਪਾ ਕੇ ਤੁਸੀਂ ਧੁੱਪੇ ਰੱਖ ਦੋਗੇ ਨਿੰਬੂਆਂ ਨੂੰ ਕੱਟ ਕੇ, ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਸੋਫਟ ਹੋ ਜਾਣਗੇ। ਜਿੱਦਾਂ ਤੁਸੀਂ ਜੇ ਮਤਲਬ ਕਿ ਇੰਸਟੈਂਟ ਬਣਾਉਣਾ ਹੋਵੇ ਤਾਂ ਉਹਦਾ ਹੋਰ ਪ੍ਰੋਸੀਜਰ ਹੈ, ਬਟ ਇੱਦਾਂ ਤੁਸੀਂ ਧੁੱਪ ਵਿੱਚ ਰੱਖ ਦੋਗੇ ਤਾਂ ਛੇਤੀ ਗਲ ਜਾਂਦਾ ਆ ਅਚਾਰ, ਅਤੇ ਚਾ ਛੇਤੀ ਗਲ ਜਾਂਦਾ, ਫਿਰ ਤੁਹਾਡਾ ਖਾਣ ਵਾਸਤੇ ਜਲਦੀ ਤਿਆਰ ਹੋ ਜਾਂਦਾ ਆ। ਅਤੇ ਮਸਾਲਾ ਅਸੀਂ ਸਾਰਾ ਹੀ ਇਸ ਤਰ੍ਹਾਂ ਹੀ ਇਹਦੇ ਵਿੱਚ ਪਾ ਦਿੱਤਾ ਹੈ, ਮਿਕਸਅਪ ਹੋ ਗਿਆ ਆ। ਅਤੇ ਹੁਣ ਜਿਹੜੇ ਦੂਸਰੇ ਮਸਾਲੇ ਕੁੱਟੇ ਹੋਏ ਸੀ ਉਹ ਅਸੀਂ ਇਹਦੇ ਵਿੱਚ ਪਾ ਦਾਂਗੇ। ਇਸ ਮਸਾਲੇ ਦਾ ਇੱਕ ਇਹ ਆ ਕਿ ਮੈਂ ਜ਼ਿਆਦਾ ਤੇਲ ਵਗੈਰਾ ਜਿਹੜਾ ਉਹ ਨਹੀਂ ਪਾਇਆ, ਬਟ ਇਹ ਤੁਸੀਂ ਇਸ ਨੂੰ ਜਿੰਨਾ ਦੇਰ ਮਰਜ਼ੀ ਰੱਖ ਕੇ ਖਾਓ, ਬਿਲਕੁਲ ਵੀ ਖਰਾਬ ਜਿਹੜਾ ਹੋਣ ਦਾ ਕੋਈ ਚਾਂਸ ਨਹੀਂ। ਬਸ ਤੁਹਾਡੇ ਹੱਥਾਂ ਵਿੱਚ ਸਾਫ਼ ਸਫਾਈ ਹੋਣੀ ਚਾਹੀਦੀ ਹੈ। ਜ਼ਿਆਦਾ ਪਾਣੀ ਵਾਲੇ ਭਾਂਡੇ ਜਿਹੜੇ ਆ ਉਹਦੇ ਵਿੱਚ ਤੁਸੀਂ ਮਿਕਸਅਪ ਜਿਹੜਾ ਉਹ ਇਹਨੂੰ ਇਹਨੂੰ ਅਚਾਰ ਨੂੰ ਨਹੀਂ ਕਰਨਾ। ਅਤੇ ਮੈਂ ਇਹਦੇ ਵਿੱਚ ਖੰਡ ਪਾਈ ਹੈ ਦੋ ਚਮਚ। ਖੰਡ ਨਾਲ ਜਿਹੜਾ ਆ ਤੁਹਾਡਾ ਅਚਾਰ ਜਿਹੜਾ ਉਹ ਖਰਾਬ ਹੋਣ ਤੋਂ ਵੀ ਬਚਾਉਂਦੀ ਹੈ, ਖੰਡ ਪ੍ਰਜ਼ਰਵੇਟਿਵ ਦਾ ਕੰਮ ਕਰਦੀ ਹੈ। ਤੁਸੀਂ ਪਾਉਣੀ ਹੋਵੇ ਤਾਂ ਪਾ ਸਕਦੇ ਜੇ, ਜੇ ਤੁਹਾਨੂੰ ਨਹੀਂ ਲਾਈਕ ਕਰਦੇ ਤਾਂ ਤੁਸੀਂ ਨਾ ਪਾਇਓ। ਅਤੇ ਹਾਂਜੀ, ਫਿਰ ਮੈਂ ਪਹਿਲਾਂ ਮਿਕਸਅਪ ਕੀਤਾ ਸੀ ਜੀ ਚਮਚਿਆਂ ਨਾਲ, ਫਿਰ ਬਟ ਸੋਚਿਆ ਕਿ ਦੇਸੀ ਤਰੀਕੇ ਨਾਲ ਇਸ ਨੂੰ ਮਿਕਸਅਪ ਕਰਨਾ ਵਧੀਆ ਆ। ਇਹਦੇ ਨਾਲ ਹੱਥਾਂ ਨਾਲ ਜਦ ਮਿਕਸ ਜਿਹੜਾ ਵਧੀਆ ਮਸਾਲੇ ਜਿਹੜੇ ਕੋਟ ਹੋ ਜਾਂਦੇ ਨੇ, ਕੋਈ ਵੀ ਜਿਹੜਾ ਨਿੰਬੂ ਹੈ ਉਹ ਨਹੀਂ ਬਚਦਾ ਅਤੇ ਵਧੀਆ। ਅਤੇ ਹਾਂਜੀ, ਅਤੇ ਜਿਹੜਾ ਤੇਲ ਹੈ ਇੰਨਾ ਕੁ ਗਰਮ ਕਰਨਾ, ਤੇਲ ਵੀ ਕੁਛ ਮੈਂ ਜ਼ਿਆਦਾ ਨਹੀਂ ਲਿਆ, ਅੱਧੀ ਕੌਲੀ ਦੇ ਤਕਰੀਬਨ ਜਿਹੜਾ ਤੇਲ ਲਿਆ ਸੀ। ਬਸ ਤੁਸੀਂ ਇੰਨਾ ਕੁ ਗਰਮ ਕਰਨਾ ਆ ਕਿ ਤੁਹਾਡਾ ਹੱਥ ਸਹਿਨ ਕਰ ਸਕੇ। ਜ਼ਿਆਦਾ ਗਰਮ ਗਰਮ ਤੇਲ ਜਿਹੜਾ ਇਹਦੇ ਵਿੱਚ ਨਹੀਂ ਪਾਉਣਾ। ਅਤੇ ਮਸਾਲੇ ਜਿਹੜੇ ਤੇਲ ਨਾਲ ਬਿਲਕੁਲ ਵਧੀਆ ਕੋਟ ਹੋ ਜਾਂਦੇ ਨੇ। ਅਤੇ ਵੀਡੀਓ ਲੱਗੀ ਚੰਗੀ ਲੱਗੀ ਤਾਂ ਪਲੀਜ਼ ਜਾਂਦੇ ਜਾਂਦੇ ਲਾਈਕ ਜ਼ਰੂਰ ਕਰ ਦਿਓ।
ਅਤੇ ਇਸ ਅਚਾਰ ਨੂੰ ਬਣਾ ਕੇ ਜ਼ਰੂਰ ਖਾਇਓ ਅਤੇ ਦੱਸਿਓ ਕਿ ਤੁਹਾਨੂੰ ਇਹ ਅਚਾਰ ਦੀ ਰੈਸਪੀ ਕਿੱਦਾਂ ਦੀ ਲੱਗੀ, ਕਿਉਂਕਿ ਉਸ ਤਰ੍ਹਾਂ ਦਾ ਮਿੱਠਾ ਅਚਾਰ ਵੀ ਬਣ ਜਾਂਦਾ, ਬਟ ਮੇ ਕੁਛ ਮੈਂਬਰ ਜਿਹੜੇ ਆ ਘਰ ਦੇ ਵਿੱਚ ਹੁੰਦੇ ਆ ਕਿ ਉਹ ਮਿੱਠਾ ਅਚਾਰ ਜਿਹੜਾ ਲਾਈਕ ਨਹੀਂ ਕਰਦੇ। ਅਤੇ ਦੇਖੋ ਕਿ ਦੋ ਦਿਨ ਧੁੱਪ ਦੇ ਨਾਲ ਹੀ ਜਿਹੜਾ ਬਿਲਕੁਲ ਅਚਾਰ ਤੁਹਾਡਾ ਗਲ ਗਿਆ ਆ ਔਰ ਲੁੱਕ ਵਾਈਜ਼ ਵੀ ਬਹੁਤ ਹੀ ਵਧੀਆ ਲੱਗ ਰਿਹਾ ਸੀ। ਮੇਰਾ ਦਿਲ ਕਰ ਰਿਹਾ ਸੀ ਕਿ ਹੁਣ ਹੀ ਖਾ ਲਾਂ, ਬਟ ਚਲੋ ਬਾਅਦ 'ਚ ਖਾਵਾਂਗੇ। ਅਤੇ ਹਾਂਜੀ, ਅਤੇ ਅਚਾਰ ਨੂੰ ਜਿਹੜਾ ਆ ਮੈਂ ਤਾਂ ਹੁਣ ਫਿਲਹਾਲ ਤਾਂ ਮੈਂ ਇਹਦੇ ਵਿੱਚ ਹੀ ਪਾ ਲਿਆ ਜੀ ਬੋਲ ਦੇ ਵਿੱਚ, ਬਟ ਮੈਂ ਇਸ ਨੂੰ ਗਲਾਸ ਦੇ ਜਾਰ ਵਿੱਚ ਪਾਵਾਂਗੀ। ਤੁਸੀਂ ਜ਼ਿਆਦਾ ਪਲਾਸਟਿਕ ਦੇ ਭਾਂਡਿਆਂ ਤੋਂ ਅਵਾਇਡ ਕਰਿਓ, ਤੁਸੀਂ ਜਾਂ ਚੀਨੀ ਦੇ ਕਿਸੇ ਜਾਰ ਵਗੈਰਾ 'ਚ ਪਾ ਲਿਓ ਜਾਂ ਕੱਚ ਦਾ ਹੀ ਲੈ ਲਿਓ, ਬਟ ਵਧੀਆ ਮਤਲਬ ਇਹਦੇ ਵਿੱਚ ਰਹਿੰਦਾ ਹੈ ਅਚਾਰ। ਅਤੇ ਹਾਂਜੀ, ਨੈਕਸਟ ਸਾਡੀ ਐਕਸਰਸਾਈਜ਼ ਜਿਹੜੀ ਆ, ਮੈਂ ਇਹ ਖਾਣਾ ਖਾਣ ਤੋਂ ਬਾਅਦ ਹਮੇਸ਼ਾ ਜਿਹੜੀ ਹੈ ਕਰਦੀ ਹਾਂ। ਇਹਦੇ ਨਾਲ ਜਿਹੜਾ ਰੋਟੀ ਜਿਹੜੀ ਹੈ ਸਾ ਤੁਹਾਡੀ ਛੇਤੀ ਡਾਈਜੈਸਟ ਹੋ ਜਾਂਦੀ ਹੈ। ਦਸ ਕੁ ਮਿੰਟ ਜ਼ਰੂਰ ਤੁਸੀਂ ਇਸ ਤਰ੍ਹਾਂ ਆਪਣੇ ਲਈ ਟਾਈਮ ਜ਼ਰੂਰ ਕੱਢੋ, ਦਸ ਕੁ ਮਿੰਟ ਜ਼ਰੂਰ ਬੈਠੋ। ਅਤੇ ਨੈਕਸਟ ਐਕਸਰਸਾਈਜ਼ ਹੈ ਕਿ ਇੱਕਦਮ ਫਰੀ ਮਾਈਂਡ ਹੋ ਕੇ ਤੁਸੀਂ ਇਹ ਵਾਲੀ ਐਕਸਰਸਾਈਜ਼ ਕਰੋਗੇ ਤਾਂ ਤੁਹਾਡਾ ਮਾਈਂਡ ਬਿਲਕੁਲ ਰਿਲੈਕਸ ਹੋਵੇਗਾ, ਪਲੱਸ ਤੁਹਾਡੀ ਇਹ ਇੱਕ ਐਕਸਰਸਾਈਜ਼ ਹੋ ਜਾਏਗੀ, ਤੁਹਾਡੀ ਸਾਈਡ ਤੋਂ ਜਿਹੜਾ ਫੈਟ ਹੈ ਉਹ ਘੱਟ ਜਾਏਗਾ। ਡੇਲੀ ਤੁਸੀਂ ਇਸ ਨੂੰ ਵੀ ਜ਼ਰੂਰ ਕਰਿਓ। ਔਰ ਜਾਂਦੇ ਜਾਂਦੇ ਫਿਰ ਮੈਂ ਰਿਕੁਐਸਟ ਕਰਦੀ ਹਾਂ ਕਿ ਲਾਈਕ ਜ਼ਰੂਰ ਕਰਿਓ, ਲਾਈਕ ਕਰਨ ਤੋਂ ਬਿਨਾਂ ਜ਼ਰੂਰ ਨਾ ਜਾਇਓ, ਕਿਉਂਕਿ ਇਹਦੇ ਨਾਲ ਮੈਨੂੰ ਇੱਕ ਐਨਰਜੀ ਜਿਹੀ ਮਿਲਦੀ ਆ ਕਿ ਜਿੰਨਾ ਜ਼ਿਆਦਾ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰੋਗੇ ਤਾਂ ਮੈਂ ਜ਼ਿਆਦਾ ਮੋਟਿਵ ਹੋਵਾਂਗੀ ਅਤੇ ਅਗਾਂਹ ਅਗਾਂਹ ਤੁਹਾਡੇ ਵਾਸਤੇ ਇਸ ਤਰ੍ਹਾਂ ਦੀ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ।